ਤੇ ਉਹ ਬਰਨਾਲੇ ਰੋਡ ਨਾਲ ਪਾਣੀ ਜਾ ਕੇ ਲਾ- ਜਾ ਲੱਗੂਗਾ। ਜੇ ਦੀ ਬਾਈ ਹਿੰਮਤ ਦੇਖੋ, ਘੱਗਰ ਦਰਿਆ ਦੇ ਜਮਾ ਵਿੱਚ ਟੰਬੇ ਲਾ ਕੇ ਗੁੱਡ ਕੇ ਖੜੇ ਹੋਏ ਆ। ਸਾਹਮਣੇ ਇਹ ਕਰੋੜ ਕਾ ਜੋਟਾ, ਕਹਿੰਦੇ ਦੋ ਫੁੱਟ ਪਾਣੀ ਹਜੇ ਹੋਰ ਚੜੂਗਾ। ਝੀਲ ਵਾਂਗੂ ਪਾਣੀ ਖੜਾ ਹੈਗਾ ਇਹ ਦੇਖੋ। ਸਵੇਰ ਦੇ ਦਸ ਕੁ ਵਜੇ ਦੇ ਬਾਈ ਲੱਗੇ ਹੋਏ ਹੈਗੇ। ਤੇ ਪਰਲੇ ਪਾਸੇ ਘੱਗਰ ਦੀ ਮਾਰ ਕਹਿੰਦੇ ਦਸ ਕਿਲੋਮੀਟਰ ਤੱਕ ਮਾਰ ਕਰ ਗਈ। ਕਹਿੰਦੇ ਘੱਟੋ ਘੱਟ ਕਹਿੰਦੇ ਸੌ ਫੁੱਟ ਦਾ ਇਹ ਪਾੜ ਹੈਗਾਗਾ। ਆਪਣੇ ਸਰਸੇ ਦੇ ਵਿੱਚ ਵੀ ਟੱਚ ਕਰੂਗਾ। ਇਹਨਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਪਰਲੇ ਪਿੰਡ ਭਨਿਆਰੀ ਵਾਲਿਆਂ ਦਾ ਤੇ ਹੋਰ ਕਈ ਸੇਵਾਦਾਰਾਂ ਦਾ। ਦੇਖੋ ਬਈ ਟਰੈਕਟਰ ਚੱਲਦੇ ਝੋਟੇ ਬੰਨ ਬੰਨਣ ਦੀ ਕਰੀ ਜਾਂਦੇ ਕੋਸ਼ਿਸ਼, ਤੇ ਦੇਖੋ ਕਿਵੇਂ ਸਿਰ ਤੇ ਕੱਟੇ ਧੱਤਰ ਲੈ ਕੇ ਜਾਂਦੇ। ਪਿੰਡ ਪੰਡਿਆਰੀ ਵਾਲੇ ਬਾਈ ਪੂਰਾ ਜ਼ੋਰ ਲਾ ਰੱਖਿਆ ਬਾਈਆਂ ਨੇ ਹਨਾ। ਬੰਨ ਬੰਨ ਟੁੱਟਣ ਦੇ ਕਾਰਨ ਪਾਣੀ ਬਹੁਤ ਉੱਤਰ ਗਿਆ। ਸਾਹਮਣੇ ਕੋਠੇ ਦੇਖੋ ਡੁੱਬੇ ਹੋਏ ਤੇ ਆ ਤੇ ਪੂਰਾ ਰਿਸਕੀ ਕੰਮ ਹੋ ਰਿਹਾ ਇੱਥੇ। ਉਹ ਮਿੱਤਰੋ, ਜਿਹੜਾ ਕੱਲ ਬੰਨ ਟੁੱਟਿਆ ਸੀਗਾ ਪਿੰਡ ਨਾਗੋਕੀ, ਤੇ ਹੁਣ ਆਪਾਂ ਇੱਥੇ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਆਗਾ। ਉਹ ਦੇਖੋ ਬਈ ਏਕਤਾ ਵਿੱਚ ਬੱਲ ਆ, ਇੱਥੋਂ ਪਤਾ ਲੱਗਦਾ ਬਈ ਆਣ ਹੋਵੇ ਤੇ ਬੰਨ ਨੂੰ ਬੰਨਣ ਵਾਸਤੇ ਕਰੀ ਜਾਂਦੇ ਤਿਆਰੀਆਂ। ਪਿੰਡ ਰਲ ਕੇ ਇੱਥੇ ਸੇਵਾ ਕਰ ਰਿਹਾ ਹੈਗਾ ਤੇ ਤੇ ਸਾਰੇ ਪਿੰਡ ਦੇ ਟਰੈਕਟਰ ਆ ਰਹੇ ਇੱਥੇ। ਤੇ ਬਾਕੀ ਆਪਣੇ ਪੰਜਾਬੀ ਊਂ ਵੀ ਨਹੀਂ ਦੱਬਦੇ। ਹਾਂਜੀ ਮਿੱਤਰੋ, ਤੇ ਅੱਜ ਆਪਾਂ ਖੜੇ ਆਂਗੇ ਪਿੰਡ ਪੰਡਿਆਰੀ ਹਨਾ, ਪੰਡਿਆਰੀ ਪੁਲ ਤੇ ਜਿਹੜਾ ਨਵਾਂ ਬਣੀ ਜਾਂਦਾਗਾ। ਤੇ ਜੇਸੀਬੀ ਅੰਦਰ ਬਾਈ ਪੂਰਾ ਜੋਰਾਂ ਸ਼ੋਰਾਂ ਤੇ ਕੰਮ ਚੱਲੀ ਜਾਂਦਾਗਾ ਤੇ ਬੰਨ ਨੂੰ ਆਪੋ ਆਪਦੇ ਨੂੰ ਕਰੀ ਜਾਂਦੇ ਤਕੜਾ। ਤੇ ਇਧਰਲੇ ਪਾਸੇ ਇਹ ਹੈਗਾ ਪਿੰਡ ਨੂੰ ਜਾਣ ਵਾਲੀ ਸੜਕ, ਇਧਰਲੇ ਪਾਸੇ ਪਾਣੀ ਨਾ ਜਾਵੇ ਤਾਂ ਕਰਕੇ ਬਾਈ ਆਪਣਾ ਸੜਕ ਤੇ ਬੰਨ ਨੂੰ ਤਕੜਾ ਕਰੀ ਜਾਂਦੇ, ਸੜਕ ਤੇ ਬੰਨ ਲਾਈ ਜਾਂਦੇ ਹੈਗੇ ਤੇ ਆਪਣਾ ਆਪੋ ਆਪਦੀ ਫਸਲ ਨੂੰ ਬਚਾਉਣ ਲਈ ਹਨਾ ਪ੍ਰਬੰਧ ਕਰੀ ਜਾਂਦੇ ਹੈਗੇ। ਇਧਰਲੇ ਪਾਸੇ ਰਹਿ ਜਾਂਦਾ ਨੇਜਾ ਡੇਲਾ ਮੱਲਿਆਣਾ ਤੇ ਇਧਰਲੇ ਪਾਸੇ ਰਹਿ ਜਾਂਦਾ ਨਾਗੋ, ਤੇ ਨਾਗੋ ਵਾਲੇ ਪਾਸੇ ਬੰਨ ਟੁੱਟਿਆ ਸੀਗਾ ਤੇ ਉਹ ਸਾਹਮਣੇ ਦੇਖੋ ਪਾਣੀ ਪਾਣੀ ਫਿਰਦਾਗਾ। ਤੇ ਹਜੇ ਇੰਨਾ ਪਾਣੀ ਇੱਥੇ ਪਹੁੰਚਿਆ ਨਹੀਂਗਾ। ਤੇ ਪਰਲੇ ਪਾਸੇ ਹੈਗਾ ਨਿਮਾਣ ਤਾਂ ਕਰਕੇ, ਤੇ ਇਧਰਲੇ ਪਾਸੇ ਹੈਗਾਗਾ ਥੋੜਾ ਉੱਚਾ ਤਾਂ ਕਰਕੇ ਪਾਣੀ ਹਜੇ ਇੰਨਾ ਪਹੁੰਚਿਆ ਨਹੀਂਗਾ। ਤੇ ਪਰਮਾਤਮਾ ਦੀ ਮਿਹਰ ਰੱਖੇ, ਸੁੱਖ ਬਖਸ਼ੇ ਮਾਲਕ, ਤੇ ਘੱਟ ਤੋਂ ਘੱਟ ਹਨਾ ਵੀ ਮੰਨ ਕੇ ਚਲੋ ਨੁਕਸਾਨ ਹੋਵੇ। ਤੇ ਬੰਨ ਨੂੰ ਬੰਨਣ ਵਾਸਤੇ ਕਰੀ ਜਾਂਦੇ ਤਿਆਰੀਆਂ। ਤੇ ਸਾਹਮਣੇ ਦੇਖੋ ਪਰਲੀਆਂ ਪੁੱਲੀਆਂ ਲਈ ਜਾਂਦੇ, ਗੱਟੇ ਗੁੱਟੇ ਲੈ ਜਾਈ ਜਾਂਦੇ ਆ। ਅਗਰ ਆਪਾਂ ਗੱਲ ਕਰੀਏ ਬਾਈ, ਸਾਰਾ ਪਿੰਡ ਪੰਡਿਆਰੀ ਦਾ ਇੱਥੇ ਆ ਰਿਹਾ ਹੈਗਾ ਤੇ ਸਾਰੇ ਜ਼ਿਮੀਂਦਾਰ ਭਾਈ ਤੇ ਹੋਰ ਭਾਈ ਜਿਹੜੇ ਵੀ ਆਪਣੇ ਹਨਾ ਆਪਣੇ ਪਿੰਡ ਨੂੰ ਬਚਾਉਣ ਲਈ ਤੇ ਬਾਕੀ ਆਪਣੇ ਖੇਤਾਂ ਦੇ ਬਚਾਉਣ ਲਈ, ਆਪਣੀ ਆਪਣੀ ਬਚਤ ਕਰਨ ਲਈ ਤੇ ਸਾਰਾ ਪਿੰਡ ਰਲ ਕੇ ਇੱਥੇ ਸੇਵਾ ਕਰ ਰਿਹਾ ਹੈਗਾ ਤੇ ਆਪੋ ਆਪਦੀ ਸਪੋਰਟ ਕਰਦੇ ਹੈਗੇ। ਤੇ ਸਪੋਰਟ ਨਾਲ ਹੀ ਦੇਖੋ ਮਿੱਤਰੋ, ਤੇ ਸਾਰੇ ਪਿੰਡ ਦੇ ਟਰੈਕਟਰ ਆ ਰਹੇ ਇੱਥੇ, ਲਗਭਗ ਸਾਰੇ ਪਿੰਡ ਦੇ ਟਰੈਕਟਰ ਆ ਰਹੇ ਹੈਗੇ। ਤੇ ਪਰਲੇ ਪਾਸੇ ਟੁੱਟਿਆ ਹੋਇਆ ਹੈਗਾ ਬੰਨ, ਤੇ ਉੱਥੇ ਵੀ ਬੰਨ ਬੰਨਣ ਦੀ ਕੋਸ਼ਿਸ਼ ਕਰੀ ਜਾਂਦੇ ਹੈਗੇ। ਇੱਥੇ ਚਾਹ ਪਾਣੀ ਲੰਗਰ ਦਾ ਵੀ ਸਾਰਾ ਪ੍ਰਬੰਧ ਹੈਗਾ। ਤੇ ਬਾਕੀ ਪਿੰਡ ਪੰਡਿਆਰੀ ਵਾਲੇ ਬਾਈ ਪੂਰਾ ਜ਼ੋਰ ਲਾ ਰੱਖਿਆ ਬਾਈਆਂ ਨੇ ਹਨਾ ਬੰਨਾ ਤਕੜਾ ਕਰਨ ਲਈ। ਇਧਰਲੇ ਪਾਸੇ ਰਹਿ ਜਾਂਦਾ ਸਰਦੂਲਗੜ੍ਹ ਤੇ ਝੰਡਾ ਸਾਹਮਣੇ ਆ ਗਿਆ ਮੇਰੇ ਹਿਸਾਬ ਨਾਲ ਬਰਨਾਲਾ ਰੋਡ, ਤੇ ਉਹ ਬਰਨਾਲੇ ਰੋਡ ਨਾਲ ਪਾਣੀ ਜਾ ਕੇ ਲਾ- ਜਾ ਲੱਗੂਗਾ ਜੇ ਆਹ ਬੰਨਾ ਨਾ ਤਕੜਾ ਕਰਿਆ। ਤੇ ਇਧਰਲੇ ਪਾਸੇ ਰਹਿ ਜਾਂਦਾਗਾ ਨੇਜਾ ਡੇਲਾ ਮੱਲਿਆਣਾ, ਇਧਰਲੇ ਪਾਸੇ ਰਿਹਾ ਨਾਗੋ, ਸਾਹਮਣੇ ਬੰਨਾ ਟੁੱਟਿਆ ਹੋਇਆ ਹੈਗਾ। ਆਹ ਸਾਰਾ ਪਾਣੀ ਜਿਹੜਾ ਤੁਸੀਂ ਦੇਖ ਰਹੇ ਹੋਗੇ, ਇਹ ਸਾਰਾ ਪਾਣੀ ਨਾਲੀ ਦਾ ਹੈਗਾ। ਤੇ ਸਾਰਾ ਇੱਧਰ ਦੇਖੋ ਝੋਨਾ ਡਬੋ ਰੱਖਿਆ, ਘੱਟੋ ਘੱਟ ਤਿੰਨ ਤਿੰਨ ਫੁੱਟ ਪਾਣੀ ਹੈਗਾ। ਉਧਰ ਬਾਈਆਂ ਨੇ ਟਰੈਕਟਰ ਤਾਰ ਲਿਆ, ਦੇਖਦੇ ਆ ਬਾਈ ਕੀ ਕਰਦੇ ਹੈਗੇ। ਮੇਰੇ ਹਿਸਾਬ ਨਾਲ ਉੱਥੇ ਲੈ ਕੇ ਆਂਦੇ ਜਿੱਥੇ ਬੰਨ ਟੁੱਟਿਆ ਹੋਇਆ ਹੈਗਾ। ਉਹ ਦੇਖੋ ਬਾਈ ਤਾਰ ਲਿਆ ਬਾਈਆਂ ਨੇ ਟਰੈਕਟਰ, ਤੇ ਉੱਥੋਂ ਦੀ ਮੋਟਰਸਾਈਕਲ ਚੜਾ ਚੜਾ ਲੋਕ ਉਧਰਲੇ ਪਾਸੇ ਜਾਈ ਜਾਂਦੇ ਹੈਗੇ। ਹੈ ਤਾਂ ਥੋੜਾ ਜਿਹਾ ਔਖਾ ਕੰਮ ਉੱਥੇ, ਪਰ ਪਰ ਫੇਰ ਵੀ ਲੋਕ ਦੱਬਦੇ ਨਹੀਂਗੇ। ਬਾਕੀ ਆਪਣੇ ਪੰਜਾਬੀ ਊਂ ਵੀ ਨਹੀਂ ਦੱਬਦੇ। ਤੇ ਇੱਧਰ ਬਾਈ ਸਾਰੇ ਸੇਵਾਦਾਰ ਲੱਗੇ ਪਏ ਆ ਪਿੰਡ ਭੰਡਿਆਰੀ ਦੇ, ਵੱਡੇ ਤੋਂ ਵੱਡੇ ਟਰੈਕਟਰ ਆ ਰਹੇ ਆ, ਦਸ ਦਸ ਲੱਖ ਦੇ ਟਰੈਕਟਰ ਲੈ ਕੇ, ਪੰਦਰਾਂ ਪੰਦਰਾਂ ਲੱਖ ਦੇ। ਉਹ ਦੇਖੋ ਸਾਹਮਣੇ ਟਰੈਕਟਰ ਖੜੇ, ਤੇ ਸਾਰੇ ਸੇਵਾਦਾਰ ਸੇਵਾ ਕਰੀ ਜਾਂਦੇ ਹੈਗੇ ਪਿੰਡ ਦੇ ਲੋਕ ਰਲ ਮਿਲ ਕੇ। ਉਹ ਦੇਖੋ ਬਈ, ਤੇ ਸਾਰੇ ਸੇਵਾ ਕਰੀ ਜਾਂਦੇ ਆ। ਤੇ ਪਿੰਡ ਭੰਡਿਆਰੀ ਦੇ ਤੁਹਾਨੂੰ ਆਪਾਂ ਦਿਖਾ ਰਹੇ ਆ ਵੀਡੀਓਆਂ। ਤੇ ਸਾਰੇ ਆ ਦੇਖੋ ਤਾਏ ਵਰਗੇ ਸਾਰੇ ਆਪੋ ਆਪਦੀ। ਹਾਂਜੀ, ਆ ਦੇਖੋ ਬਈ ਮਿੱਤਰੋ, ਤੇ ਇਧਰਲੇ ਪਾਸੇ ਜਾ ਕੇ ਜੇ ਐਵੇਂ ਪਾਣੀ ਪਰਲੇ ਪਾਸੇ ਨਿਮਾਣ ਨਾ ਹੁੰਦਾ ਤਾਂ ਇੱਥੇ ਆ ਕੇ ਵੀ ਪਾਣੀ ਪੂਰਾ ਖੜ ਜਾਂਦਾ ਸੀਗਾ। ਇੱਥੇ ਕਹਿੰਦੇ ਉਚਾਈ ਹੈਗੀ, ਤਾਂ ਕਰਕੇ ਆ ਪਿੰਡ ਦਾ ਲਾਸਟ ਬੰਨ ਬਸ ਇਹੀ ਰਹਿ ਗਿਆ। ਤੇ ਆਹ ਦੇਖੋ ਬਈ ਟਰੈਕਟਰ ਚੱਲਦੇ ਝੋਟੇ, ਤੇ ਐਂ ਕਰਕੇ ਬਾਈ ਇਹ ਬਾਈ ਜਿਹੜੇ ਟਰਾਲੀ ਲੈ ਕੇ ਸੁੱਟ ਦਿੰਦੇ ਹੈਗੇ ਤੇ ਪੱਧਰ ਕਰ ਦਿੰਦੇ ਹੈਗੇ। ਹਾਂਜੀ ਮਿੱਤਰੋ, ਤੇ ਪਰਲੇ ਪਾਸੇ ਜਿਹੜਾ ਟੁੱਟਿਆ ਹੋਇਆ ਪਿੰਡ ਨਾਗੋ ਕੀ ਬੰਨ ਹਨਾ, ਤੇ ਉਹ ਉਧਰ ਬੰਨ ਤੇ ਮੇਰੇ ਸਾਹ ਟਰੈਕਟਰ ਲੈ ਕੇ ਜਾਂਦੇ ਹੈਗੇ। ਤੇ ਉਹ ਦੇਖੋ ਬਈ ਸਾਰੇ ਜਾਣੇ ਬਾਈ ਖਿੱਚ ਕੇ ਟਰੈਕਟਰ ਚੜਾਉਣਗੇ, ਉਹ ਚੜਦਾ ਨਹੀਂ ਗਾ ਕਿਉਂਕਿ ਚੜਾਈ ਵਾਲੀ ਉੱਚੀ ਹੈਗੀ। ਤੇ ਹੁਣ ਆਪਾਂ ਕੋਲੇ ਜਾ ਕੇ ਦੇਖਦੇ ਹਾਂ ਕੀ ਗੱਲਬਾਤ ਬਣਦੀ ਆ। ਉਹ ਦੇਖੋ ਬਈ ਏਕਤਾ ਵਿੱਚ ਬਲ ਆ, ਇੱਥੋਂ ਪਤਾ ਲੱਗਦਾ ਬਈ ਏਕਤਾ ਵਿੱਚ ਬਲ ਆ ਹਨਾ। ਬਾਈਆਂ ਨੇ ਚੜਾਤਾ ਟਰੈਕਟਰ, ਤੇ ਹੁਣ ਮੈਨੂੰ ਤਾਂ ਲੱਗਦਾ ਬੰਨ ਤੇ ਲੈ ਕੇ ਜਾਣਗੇ। ਉਹ ਦੇਖੋ ਬਾਈ, ਉਹ ਏਕਤਾ ਵਿੱਚ ਬਲ ਆ ਐਂ ਕਹਿੰਦੇ ਹੁੰਦੇ ਹੈਗੇ ਸਾਰੇ ਜਾਣੇ। ਤੇ ਉਹ ਮੋਟਰਸਾਈਕਲ ਵੀ ਚੜਾ ਦਿਓ ਬਾਈ, ਵਿਚਾਰੇ ਦਾ ਮੋਟਰਸਾਈਕਲ ਖੜ ਗਿਆ ਬਈ ਇੱਥੇ, ਪਾਣੀ ਤਿੰਨ ਤਿੰਨ ਫੁੱਟ ਪਾਣੀ ਹੈ ਇੱਥੇ। ਉਹ ਦੇਖੋ ਬਈ ਮੋਟਰਸਾਈਕਲ ਖੜ ਗਿਆ ਵਿਚਾਰੇ ਦਾ। ਤੇ ਨੁਕਸਾਨ ਪੂਰਾ ਭਾਰੀ ਕਰ ਸਕਦੀ ਜੇ ਇਧਰਲੇ ਪਾਸੇ ਆ ਗਿਆ ਹਨਾ, ਜੇ ਨਾ ਬੰਨਿਆ ਗਿਆ ਬੰਨਾ। ਤੇ ਪਿੰਡ ਭੰਡਿਆਰੀ ਦਾ, ਤੇ ਇਧਰਲੇ ਪਾਸੇ ਰਹਿ ਜਾਂਦਾ ਗਾ ਆਪਣਾ, ਤੁਹਾਨੂੰ ਪਹਿਲਾਂ ਦੱਸਦਾ ਸਰਦੂਲਗੜ੍ਹ ਤੇ ਝੰਡਾ ਬਈ ਜੇਸੀਬੀ ਦਾ, ਤੇ ਸਾਰੇ ਕਾਸੇ ਦਾ ਪ੍ਰਬੰਧ ਕਰ ਰੱਖਿਆ ਬਾਈਆਂ ਨੇ, ਪ੍ਰਸ਼ਾਸਨ ਨੇ ਹਨਾ, ਤੇ ਬਾਕੀ ਪਿੰਡ ਦੇ ਵੀਰਾਂ ਨੇ, ਸਾਰੇ ਵੀਰਾਂ ਨੇ। ਤੇ ਉਧਰਲੇ ਪਾਸੇ ਮੇਰੇ ਹਿਸਾਬ ਨਾਲ ਜਾਂਦੇ ਆ ਬੰਨ ਤੇ, ਇਧਰਲੇ ਪਾਸੇ ਬਾਈ ਲੀਹਾ ਕਰੀ ਜਾਂਦਾ ਸਾਫ਼, ਤੇ ਉਹ ਮੈਨੂੰ ਲੱਗਦਾ ਜਾਂਦੇ ਆ ਬੰਨ ਤੇ। ਤੇ ਇੱਧਰ ਬਾਈ ਚੜਾਈ ਜਾਂਦੇ ਮੋਟਰਸਾਈਕਲ, ਤੇ ਸੇਵਾ ਤੇ ਜਾਣਗੇ ਬਾਈ ਸਾਰੇ ਉੱਥੇ, ਤੇ ਬੰਨ ਨੂੰ ਕਰਨਗੇ। ਉਹ ਚੱਕ ਧਾਗਾ ਬਾਈ, ਐਡੇ ਬੜੇ ਟਰੈਕਟਰ ਧਾਗਾ ਚਕਾਤਾ।
ਖੜ ਜਾਓ ਖੜ ਜਾਓ ਵੀਰੋ। ਤੇ ਲੈ ਵੀਰ ਉੱਥੇ ਮੈਨੂੰ ਤਾਂ ਬੰਨ ਤੇ ਜਾਂਦਾ ਸੇਵਾ ਕਰਨ। ਦੇਖੋ ਐ ਜਾਂਦਾ ਬਾਈ ਮੋਟਰਸਾਈਕਲ, ਤਿੰਨ ਤਿੰਨ ਫੁੱਟ ਪਾਣੀ ਹੈਗਾ ਤੇ ਮੋਟਰਸਾਈਕਲ ਪੂਰਾ ਔਖਾ ਲੰਘਦਾ ਹੈਗਾ। ਹੋ ਜਾਂਦੇ ਆ ਬਾਈ, ਚੜੀ ਜਾਂਦੇ ਆ।
ਕੋਈ ਟਰੈਕਟਰ ਜਾਂ ਮੋਟਰਸਾਈਕਲ ਆ, ਉੱਥੇ ਸੇਵਾ ਕਰਦੇ ਕਰੇ ਵੀਰ, ਉੱਥੇ ਕੋਈ ਲੰਗਰ ਦਾ ਪ੍ਰਬੰਧ ਜਾਂ ਕੋਈ ਗੱਟਿਆਂ ਦਾ, ਮਸ਼ੀਨਰੀ ਦੀ ਲੋੜ ਪੈ ਜਾਂਦੀ ਹੈ। ਇਸ ਕਰਕੇ ਇੱਥੋਂ ਥੋੜਾ ਜਿਹਾ ਰਸਤਾ ਠੀਕ ਕਰਦੇ ਸੀ। ਇੱਥੇ ਚੜ੍ਹਾਈ ਜ਼ਿਆਦੇ ਹੈਗੀ ਤੇ ਚੜ੍ਹਾਈ ਦੇ ਨਾਲ ਫਿਸਲਣ ਹੋ ਗਈ।
ਚੜਾਈ ਵਾਲੀ ਸੀ ਇੱਥੇ। ਹਾਂ, ਆ ਵੀਰ ਸਿੱਟੂਆ ਜੇਸੀਬੀ ਵਾਲਾ ਇਧਰਲੇ ਪਾਸੇ ਹਨਾ, ਜਿਹੜੀ ਮਿੱਟੀ ਦੀ ਲੋੜ ਹੈਗੀ। ਇਧਰ ਤਾਂ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ ਕਲਿੱਪਾਂ ਦੇ ਵਿੱਚ, ਆ ਟਰੈਕਟਰ ਪੂਰਾ ਔਖਾ ਹੋ ਕੇ ਚੜਿਆ ਇੱਥੋਂ
ਇਹ ਵੀਰੋ ਪੰਜੇ ਨਾਲ ਮਿੱਟੀ ਪਾਉਂਦਾ ਹੈ।
ਤੇ ਗੌ ਜੇਸੀਬੀ ਨਾਲ ਸਿੱਟੂਗਾ ਹੁਣ ਮਿੱਟੀ, ਇਹਨੂੰ ਸਮਾਰ ਕੇ ਟੇਪਰ ਕਰ ਦੇਣਗੇ ਤਾਂ ਕਿ ਟਰੈਕਟਰ ਟਰੂਟਰ ਮੋਟਰਸਾਈਕਲ ਕੋਈ ਵੀ ਸਾਧਨ ਹੈਗਾ ਹਨਾ ਸੌਖਾ ਚੜ ਜੇ।
ਥੋੜੀ ਉਹਨਾਂ ਸਿੱਟੇ ਥੋੜੀ ਜਿਹੀ ਫਿਸਲਣ ਬਣ ਗਈ ਤੇ ਖੁੱਭਣ ਬਣ ਗਈ ਟੋਆ ਬਣ ਗਿਆ।
ਆਹ ਦੇਖੋ ਤੇ ਸਾਹਮਣੇ ਘੱਗਰ ਦਰਿਆ ਚੱਲੀ ਜਾਂਦਾ ਗਾ ਤੇ ਇੱਥੇ ਬੰਨ ਟੁੱਟਣ ਵਾਸਤੇ, ਟੁੱਟਣ ਦੇ ਕਾਰਨ ਉਹ ਦੇਖੋ ਸਾਹਮਣੇ ਪਾਣੀ ਦਿਖਾਉਣੇ ਹੁਣ ਤੁਹਾਨੂੰ ਇੱਥੋਂ।
ਪਾਣੀ ਦੀ ਚੀਜ਼ ਉਹ ਦਿਖਾਏ ਜਰਾ।
ਬੰਨ ਟੁੱਟਣ ਦੇ ਕਾਰਨ ਪਾਣੀ ਬਹੁਤ ਉੱਤਰ ਗਿਆ ਆ, ਸਾਰਾ ਡੁੱਬਿਆ ਹੋਇਆ ਸੀ ਵੱਟ 'ਚ ਆਹ। ਉਹ ਬਾਈ ਜੱਟਾਂ ਦੇ ਟਰੈਕਟਰ ਦੇਖੋ ਇੱਥੇ, ਦੇਖੋ ਕੀ ਲਿਖਿਆ ਸਾਹਮਣੇ, ਇੱਕ ਕਰੋੜ ਕਾ ਜੋਟਾ। ਆਪਾਂ ਹਿੰਦੀ 'ਚ ਕਹਿ ਸਕਦੇ ਇੱਕ ਕਰੋੜ ਦਾ, ਪੰਜਾਬੀ 'ਚ ਕਹਿ ਸਕਦੇ ਆਪਾਂ ਇੱਕ ਕਰੋੜ ਦਾ ਝੋਟਾ ਬਾਈ, ਇੱਕ ਇੱਕ ਕਰੋੜ ਦੇ ਝੋਟੇ ਵਿਕਦੇ ਇੱਥੇ। ਉਹ ਦੇਖੋ ਸਾਹਮਣੇ ਖੜਾ ਜੌਂਡੀਅਰ ਜੇਡੀ। ਤੇ ਬਈ ਐਂ ਵਿਕਦੇ ਆ ਇੱਥੇ ਝੋਟੇ ਤੇ ਜੱਟਾਂ ਦੇ ਟਰੈਕਟਰ ਇੱਥੇ ਕੰਮ ਆਉਂਦੇ ਆ ਹਨਾ, ਤੇ ਹੜ੍ਹਾਂ ਦੇ ਵਿੱਚ ਕੰਮ ਆਉਂਦੇ ਹੈਗੇ, ਮੁਸੀਬਤਾਂ ਵੇਲੇ ਕੰਮ ਆਉਂਦੇ ਹੈਗੇ। ਤੇ ਇਹ ਆਪਣੇ ਜੱਟ ਜ਼ਿਮੀਂਦਾਰ ਭਾਈ ਲਾ ਲਓ, ਹੋਰ ਪਿੰਡਾਂ ਦੇ ਵਿੱਚ ਬਾਈ ਰਹਿੰਦੇ ਜਿਹੜੇ ਹਨਾ, ਸਾਰੇ ਕੰਮ ਦਿੰਦੇ, ਇੱਕ ਦੂਜੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜਦੇ, ਜਿਵੇਂ ਤੁਸੀਂ ਸਾਹਮਣੇ ਦੇਖ ਸਕਦੇ ਹੋ। ਇੱਧਰ ਬਾਈ ਚਾਹ ਦੀ ਸੇਵਾ ਵੀ ਕਰੀ ਜਾਂਦੇ ਹੈਗੇ। ਤੇ ਇੱਧਰ ਦੇਖੋ ਬਾਈ ਮਿੱਤਰੋ, ਤੇ ਪਹਿਲਾਂ ਝੋਨੇ ਬੀਜ ਦੀ ਲਿਆਉਂਦੇ ਸੀਗੇ ਪਾਣੀ, ਤੇ ਹੁਣ ਇੱਥੋਂ ਸਿੱਧੇ ਚੜਾਉਣ ਲੱਗ ਗਏ। ਤੇ ਆਪਾਂ ਇੱਥੋਂ ਬਣਾ ਕੇ ਥੋੜਾ ਜਿਹਾ ਕਰਕੇ ਟੇਪਰ ਜਾ, ਤੇ ਤਾਂ ਕਰਕੇ ਤੇ ਹੁਣ ਮੋਟਰਸਾਈਕਲ ਲੰਘਾਉਣੇ ਸੌਖੇ ਹੋ ਜਾਂਦੇ ਹੈਗੇ, ਤੇ ਐਂ ਕਰਕੇ ਮੋਟਰਸਾਈਕਲ ਲੰਘਾਉਣ ਲੱਗ ਗਏ ਹੁਣ ਵੀਰ। ਤੇ ਨਹੀਂ ਤਾਂ ਫਿਰ ਪਰਲੇ ਪਾਸੇ ਮੈਨੂੰ ਤਾਂ ਲੱਗਦਾ ਇੱਕ ਬਾਈ ਤਾਂ ਲੈ ਗਿਆ। ਐ ਆਹ ਦੇਖੋ ਐਵੇਂ ਐਵੇਂ ਉਹ ਹੋ ਜਾਂਦਾ ਬਾਈ ਪਰਲੇ ਪਾਸੇ, ਉਹ ਦੇਖੋ ਪਾਣੀ ਵਿੱਚ ਦੀ ਉਹ ਬਾਈ ਪਾਣੀ ਵਿੱਚ ਦੀ ਲੈ ਗਿਆ। ਪਰ ਉਧਰ ਥੋੜਾ ਰਿਸਕ ਜ਼ਿਆਦਾ ਕਿਉਂਕਿ ਮੋਟਰਸਾਈਕਲ ਖਰਾਬ ਖਰੂ ਹੋਣ ਦੇ ਦਿੱਕਤ ਆ, ਪਰ ਥੋੜਾ ਬਚ ਕੇ, ਦਿੱਕਤ ਆ ਨਾਲੀ ਨੂਲੀ ਚ ਨਾ ਡਿੱਗ ਜੇ ਬੰਦਾ ਹਨਾ, ਥੋੜਾ ਰਿਸਕ ਹੈਗਾ ਗਾ। ਉਧਰਲੇ ਪਾਸੇ ਦੇਖੋ ਐਵੇਂ ਜਾਂਦਾ ਗਾ ਮੋਟਰਸਾਈਕਲ ਬਾਈ, ਤੇ ਪੂਰਾ ਰਿਸਕੀ ਕੰਮ ਹੋ ਰਿਹਾ ਇੱਥੇ। ਤੇ ਬੰਨੇ ਤੇ ਜਾਣ ਵਾਸਤੇ ਆਪਾਂ ਨੂੰ ਆਹ ਲੀਹੇ ਦਾ ਸਾਹਮਣਾ ਕਰਨਾ ਪਊਗਾ, ਪਰਲੇ ਪਾਸੇ ਤਿੰਨ ਫੁੱਟ ਪਾਣੀ ਆ ਹਨਾ, ਤੇ ਪਰ ਫਿਰ ਵੀ ਬਾਈ ਜਾਈ ਜਾਂਦੇ ਹਨਾ। ਉਹ ਉਧਰ ਸਾਹਮਣੇ ਲੋ ਬਈ ਆ ਅਸੀਂ ਸਾਹਮਣੇ ਭੰਡਿਆਰੀ ਪੁਲ ਵਾਲਾ ਹਨਾ ਲੋਕੇਸ਼ਨ। ਇਧਰਲੇ ਪਾਸੇ ਦੇਖੋ ਇਕੱਠ ਪਿੰਡ ਦਾ ਬਈ, ਸਾਰੀ ਸਾਰੇ ਏਕਤਾ ਦੇ ਨਾਲ, ਏਕਤਾ ਵਿੱਚ ਕਹਿੰਦੇ ਹੁੰਦੇ ਨਾ ਬਾਲਾਗਾ, ਵਾਕਈ ਬਾਲਾਗਾ। ਤੇ ਸਾਰੇ ਇਕੱਠੇ ਹੋ ਕੇ ਆਪਣੀ ਸੜਕ ਦੇ ਉੱਤੇ ਬੰਨਾ ਪਾਈ ਜਾਂਦੇ ਬਈ ਸਾਰੇ ਜਾਣੇ ਰਲ ਕੇ। ਤੇ ਇਧਰਲੇ ਪਾਸੇ ਦੇਖੋ ਝੋਨਾ ਪੂਰਾ ਡੁੱਬਿਆ ਪਿਆ ਹੈਗਾ, ਪੂਰਾ ਪੂਰਾ ਡੁੱਬਿਆ ਪਿਆ। ਤੇ ਹੁਣ ਆਪਾਂ ਤੁਹਾਨੂੰ ਗਾਂਹ ਜਾ ਕੇ ਦਿਖਾਉਣੀ ਹੈ ਕਿ ਕੀ ਗੱਲਬਾਤ ਆ ਗਈ, ਪਾਣੀ ਕਿੱਥੋਂ ਤੱਕ ਆ ਗਿਆ, ਕਿੰਨਾ ਕੁ ਆ ਗਿਆ ਤੇ ਕਿੰਨਾ ਕਿੰਨਾ ਪਾਣੀ ਖੜ ਗਿਆ। ਇੱਥੇ ਤਾਂ ਤਿੰਨ ਤਿੰਨ ਫੁੱਟ ਪਾਣੀ ਹੋਊਗਾ ਬਈ। ਬਈ ਇੱਧਰ ਰਹਿ ਜਾਂਦੇ ਭੰਡਿਆਰੀ ਹਨਾ, ਇੱਧਰਲੇ ਪਾਸੇ ਰਹਿ ਜਾਂਦੇ ਨੇਜਾ ਡੇਲਾ, ਤੇ ਇੱਧਰਲੇ ਪਾਸੇ ਰਹਿ ਜਾਂਦਾ ਹੈਗਾ ਆਪਣਾ ਪਿੰਡ ਨਾਗੋਕੀ। ਤੇ ਜਿਹੜਾ ਸਾਹਮਣੇ ਬੰਨ ਟੁੱਟਿਆ ਹੋਇਆ ਹੈਗਾ ਪਿੰਡ ਨਾਗੋਕੀ ਦੇ ਜਮਾ ਸਾਹਮਣੇ ਹਨਾ, ਪਿੰਡਾਂ ਦੇ ਵਿੱਚ ਉਹ ਦੇਖੋ ਸਾਹਮਣੇ, ਤੇ ਪਿੰਡਾਂ ਦਾ ਲੋਕਾਂ ਦਾ ਇਕੱਠ ਦੇਖੋ। ਤੇ ਹੁਣ ਆਪਾਂ ਇੱਥੇ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਆਗਾ, ਸਾਹਮਣੇ ਕੋਠੇ ਦੇਖੋ ਡੁੱਬੇ ਹੋਏ। ਤੇ ਆਹੀ ਮਿੱਤਰੋ ਹਾਲ ਰਿਹਾ ਤਾਂ ਇੱਥੇ ਸਾਰਾ ਕੁਝ ਤਬਾਹ ਹੋ ਜੂਗਾ ਹਨਾ। ਆ ਝੋਨਾ ਤਾਂ ਤੁਸੀਂ ਦੇਖ ਹੀ ਸਕਦੇ ਹੋ, ਝੋਨਾ ਕਿੱਡਾ ਕਿੱਡਾ ਹੁੰਦਾ ਹੈਗਾ, ਚਾਰ ਚਾਰ ਉਂਗਲਾਂ ਦਿਸਦਾ ਹੈਗਾ ਝੋਨਾ। ਤੇ ਉਧਰਲੇ ਪਾਸੇ ਬੰਨ ਬੰਨਣ ਦੀ ਕਰੀ ਜਾਂਦੇ ਪੂਰੀ ਕੋਸ਼ਿਸ਼ ਬਾਈ, ਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਹਨਾ ਬੰਨ ਬੰਨਿਆ ਜਾਵੇ। ਤੇ ਬਾਕੀ ਪੂਰੇ ਬਾਈ ਇੱਥੋਂ ਲੱਥੋਂ ਪਾਈ ਹੋਈ ਜਾਂਦੇ ਕਿ ਸਾਰੇ ਵੀਰ। ਤੇ ਦੇਖੋ ਆ ਬੰਨ ਤਕੜਾ ਕਰੀ ਜਾਂਦੇ ਹੈਗੇ ਆਪਣੇ ਵੀ, ਤਾਂ ਕਿ ਪਿੰਡ ਦੇ ਵਿੱਚ ਪਾਣੀ ਨਾ ਜਾਵੇ। ਤੇ ਇੱਥੋਂ ਪੂਰਾ ਪਹਿਰਾ ਪੂਰਾ ਪੂਰਾ ਲਾਇਆ ਹੋਇਆ ਬਾਈਆਂ ਨੇ, ਆਪੋ ਆਪਦੀ ਟਰਾਲੀ ਲੈ ਕੇ ਖੜੇ ਆ ਹਨਾ ਇੱਥੇ ਵੀ, ਤਾਂ ਕਿ ਬੰਨਾ ਬੁੰਨਾ ਨਾ ਟੁੱਟ ਜੇ, ਕੋਈ ਵੀ ਕੋਈ ਵੀ ਮੰਨ ਕੇ ਚਲੋ ਜਾਂ ਕੋਈ ਜ਼ਿਆਦਾ ਪਾਣੀ ਨਾ ਆ ਜੇ ਨਾਲੀ ਦਾ ਇਧਰਲੇ ਸਾਈਡ ਵੀ, ਤਾਂ ਕਿ ਵੀ ਆਹ ਬੰਨਾ ਵੀ ਤੋੜ ਦੇ। ਤੇ ਪੂਰਾ ਪੂਰਾ ਬਾਈ ਨਿਗਰਾਨੀ ਦੇ ਵਿੱਚ ਹੈਗੇ ਆ ਤਾਊ ਵਰਗੇ ਪੂਰਾ। ਆਹ ਦੇਖੋ ਮਿੱਤਰੋ, ਸਾਰਾ ਏਰੀਆ ਆਹ ਦਰਿਆ ਬਣ ਜੂਗਾ ਜੇ ਐਵੇਂ ਜੇ ਨਾ ਬੰਨਾ ਬੰਨਿਆ ਗਿਆ ਤੇ ਸਾਰਾ ਏਰੀਆ ਡੁੱਬ ਜੂਗਾ। ਇਹ ਜਿਹੜੇ ਵਾਹਣ ਉੱਚੇ ਰਹਿ ਗਏ ਬਸ ਉਹੀ ਬਚ ਗਏ, ਬਾਕੀ ਇੱਥੇ ਸਾਰਾ ਕੁਝ ਤਬਾਹ ਹੋ ਜੂਗਾ। ਸਾਹਮਣੇ ਤੁਸੀਂ ਪਾਣੀ ਦੇਖੋ ਕਿਵੇਂ ਫਿਰਦਾ ਗਾ। ਤੇ ਬਾਕੀ ਜਿਵੇਂ ਆਪਣਾ ਭਾਖੜਾ ਨਹਿਰ ਆਉਂਦੀ ਆ ਹਨਾ ਆਪਣੇ, ਜਿਹਦਾ ਪਾਣੀ ਆਪਾਂ ਪੀਂਦੇ ਹੈਗੇ, ਤੇ ਉਹਦੇ ਪਾਣੀ ਜਿੰਨਾ ਇੱਥੇ ਪਾਣੀ ਕਹਿੰਦੇ ਆਹ ਏਰੀਏ ਦੇ ਵਿੱਚ ਨਾਲੀ ਦੇ ਵਿੱਚੋਂ ਆਈ ਜਾਂਦਾ ਹੈਗਾ। ਤੇ ਇੰਨਾ ਬਹੁਤ ਰਫਤਾਰ ਆ, ਭਾਖੜਾ ਨਹਿਰ ਵਰਗੀ ਰਫਤਾਰ ਹੈਗੀ ਇਸ ਪਾਣੀ ਦੀ, ਤੇ ਤਾਂ ਕਰਕੇ ਇੰਨਾ ਏਰੀਆ ਡੁੱਬ ਗਿਆ। ਕੱਲ੍ਹ ਦਾ ਬੰਨ ਟੁੱਟਿਆ ਹੈਗਾ। ਤਕੜਾ ਕਰਨ ਵਾਸਤੇ ਬਾਈ ਇੱਧਰਲੇ ਪਾਸੇ ਟਰੈਕਟਰ ਵੀ ਪੂਰੇ ਜਾਰੀ ਹੈਗੇ। ਤੇ ਸਾਰੇ ਜਿਹੜਾ ਉਹ ਪਰਲੇ ਪਾਸੇ ਸੀਗਾ ਜਿੱਥੋਂ ਆਪਾਂ ਮੁੜ ਕੇ ਆਏ ਹੈਗੇ, ਉਹ ਬਾਈ ਵੀਰਾਂ ਨੇ ਮੋੜ ਤੇ ਹਨਾ ਕਾਲੇ ਕਹਿੰਦੇ ਕਹਿੰਦੇ ਭਾਈ ਬੰਨ ਹੈਗਾ ਗਾ, ਹੁਣੀ ਪਾਇਆ ਕੱਚਾ ਬੰਨ ਹੈਗਾ, ਕਈ ਵਾਰ ਮੋਟਰਸਾਈਕਲ ਬਹਿ ਨਾ ਜਾਵੇ ਵੀ ਤਾਂ ਕਿ ਤੁਹਾਡਾ ਨੁਕਸਾਨ ਨਾ ਹੋ ਜੇ
ਹੂੰ ਹਾਂ, ਇਸ ਕਰਕੇ ਅਸੀਂ ਵਾਪਸ ਆ ਗਏ।
ਹਨਾ ਕਾਲੇ। ਇਸੇ ਕਰਕੇ ਆਪਾਂ ਵਾਪਸ ਆ ਗਏ। ਤੇ ਹੁਣ ਆਪਾਂ ਕੋਈ ਗਾਂਹ ਤੋਂ ਤੁਹਾਨੂੰ ਲੋਕੇਸ਼ਨ ਕੋਈ ਲੱਭਦੇ ਆਪਾਂ ਤੇ ਤੁਹਾਨੂੰ ਚੰਗੀ ਖਬਰ ਤੁਹਾਨੂੰ ਦੱਸਦੇ ਆਂਗੇ, ਸੱਚ ਦੱਸਾਂਗੇ ਆਪਾਂ, ਗੱਪ ਗੁੱਪ ਨਹੀਂ ਮਾਰਦੇ।
ਹਾਂਜੀ ਹਾਂ, ਅਸੀਂ ਕੋਈ ਇੱਥੇ ਬਈ ਆਹ ਗਲਤ ਅਫਵਾਹਾਂ ਨਹੀਂ ਫੈਲਾਉਣਾ ਹੁੰਦੇ ਵੀ ਐਂ ਹੋ ਜੂ ਬਾਹ ਹੋ ਜੂ, ਹੈ ਨਾ।
ਹਾਂ
ਸਿਰਫ ਕਿਹੜੀ ਸੱਚਾਈ ਹੈ ਥੋੜੀ ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
ਹਾਂ ਤੇ ਬਾਕੀ ਬਾਈ ਅਸੀਂ ਅਫਵਾਹਾਂ ਵਾਸਤੇ ਅਸੀਂ ਤੇਲ ਆਪਣੇ ਆਪਣੇ ਮੋਟਰਸਾਈਕਲ ਦਾ ਤੇਲ ਨਹੀਂ ਬਚਾਉਂਦੇ ਫਿਰਦੇ, ਆਪਾਂ ਰੀਅਲਟੀ ਦੱਸਦੇ ਆਂਗੇ ਕੋਈ ਵੀ ਗੱਲਬਾਤ ਜੇ ਹੁੰਦੀ ਆ।
ਹੂੰ ਹਾਂ,
ਤੇ ਬਾਕੀ ਹੁਣ ਆਪਾਂ ਤੁਹਾਨੂੰ ਰੀਅਲ ਹੀ ਦੱਸਾਂਗੇ, ਜੁੜੇ ਰਹੋ ਆਪਣੇ ਵਲੋਗਾਂ ਦੇ ਨਾਲ।
ਤੇ ਦਿਖਾਉਣੇ ਆ ਤੁਹਾਨੂੰ ਕਿੱਥੇ ਉਹ ਬੰਨਾ ਟੁੱਟਿਆ ਨਾ, ਉਹ ਤੁਹਾਨੂੰ ਅਸੀਂ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਉੱਥੇ।
ਹਾਂ
ਤੇ ਬਾਕੀ ਉਹਨਾਂ ਦਾ ਦੁੱਖ ਹੀ ਵੰਡਾਵਾਂਗੇ, ਕੋਈ ਐਂ ਤਾਂ ਹੈ ਨਹੀਂ ਵੀ ਉੱਥੇ ਤਮਾਸ਼ੇ ਵਾਸਤੇ ਜਾਂਦੇ ਹਾਂ ਅਸੀਂ।
ਹਾਂ, ਤੇ ਇੱਕ ਸਾਡੀ ਕੋਸ਼ਿਸ਼ ਹੋ ਗਈ ਨਾਕਾਮ ਹਨਾ, ਪਰ ਇੱਧਰ ਦੀ ਸਾਨੂੰ ਕਹੇ ਤੁਹਾਡਾ ਤੁਹਾਨੂੰ ਤੁਹਾਡੀ ਜਾਨ ਦਾ ਰਿਸਕ ਹੈਗਾ, ਆਪਾਂ ਆਖਿਆ ਕਿਉਂ ਜਾਈਏ ਫਿਰ, ਆਪਾਂ ਹੋਰ ਬਹੁਤ ਰਾਹ ਹੈਗੇ, ਆਪਾਂ ਚੱਲਦੇ ਹਾਂ ਉਧਰ।
ਹਾਂਜੀ ਹਾਂ ਹਾਂ ਠੀਕ ਹੈ ਭਾਈ।
ਮਿੱਤਰੋ ਆਪਾਂ ਪਨਿਹਾਰੀ ਪਿੰਡ ਫਿਰਦੇ ਹਾਂ ਹਨਾ, ਇੱਥੇ ਸਾਹਮਣੇ ਪੀ ਗਿਆ ਸੀ ਆਪਾਂ ਪਾਣੀ, ਤੇ ਇਧਰਲੇ ਪਾਸੇ ਹੋਈ ਜਾਂਦੀ ਹੈਗੀ ਪੂਰਾ ਕੰਮ ਭੈੜਾ ਹੋ ਰਿਹਾ ਨਾ ਕਾਲੇ ਇੱਥੇ। ਹੂੰ ਤੇ ਬਈ ਬੰਨਾ ਬੁੰਨਾ ਬਾਈ ਲਾਈ ਜਾਂਦੇ, ਪੂਰੀ ਮਿਹਨਤ ਕਰੀ ਜਾਂਦੇ ਹੈਗੇ। ਤੇ ਆ ਦੇਖੋ ਸਾਰੇ ਪਿੰਡ ਦੀ ਸਹਿਯੋਗ ਨਾਲ ਹੀ ਇਹ ਬੰਨਾ ਲੱਗੂਗਾ ਗੇ। ਤੇ ਪਰਲੇ ਪਾਸੇ ਵੀ ਜਿਹੜਾ ਸੜਕ ਵਾਲਾ ਬੰਨਾ ਹੈਗਾ ਉਹ ਵੀ ਕਰੀ ਜਾਂਦੇ ਪੂਰਾ ਤਿਆਰ ਹਨਾ। ਤੇ ਇੱਥੋਂ ਪਾਣੀ ਦੇਖੋ ਕਿਵੇਂ ਖੜਾ ਗਾ, ਤੇ ਪੂਰੇ ਟਰੈਕਟਰ ਟਰੂਕਟਰ ਚੱਲੀ ਜਾਂਦੇ ਹੈਗੇ ਇੱਥੇ ਤੇ ਉਧਰ ਪਰਲੇ ਬੰਨ ਤੇ ਆ ਦੇਖੋ। ਤੇ ਹੁਣ ਆਪਾਂ ਚੱਲਦੇ ਉਧਰ ਨਾਗੋ ਵਾਲੇ ਪਾਸੇ, ਤੁਹਾਨੂੰ ਬੰਨਾ ਦਿਖਾਉਣੇ ਹੈਗੇ। ਉਹ ਬਾਈ ਨਾਲੀ ਤੇ ਜਮਾ ਬਾਈਆਂ ਨੇ ਟਰਾਲੀਆਂ ਨਾਲ ਕਮਰੇ ਬਣਾ ਲਏ, ਤੇ ਐਵੇਂ ਕਰਦੇ ਆ ਵੀ ਰਖਵਾਲੀ ਆਪੋ ਆਪਦੇ ਬੰਨ ਦੀ ਸਾਰੇ ਵੀਰ। ਤੇ ਹੁਣ ਆਪਾਂ ਪਿੰਡ ਨਾਗੋ ਕੀ ਐਂਟਰ ਹੋਣ ਵਾਲੇ ਆ ਬਸ। ਉਹ ਮਿੱਤਰੋ ਜਿਹੜਾ ਕੱਲ ਬੰਨ ਟੁੱਟਿਆ ਸੀਗਾ ਪਿੰਡ ਨਾਗੋ ਕੀ ਹਨਾ, ਤੇ ਆਪਾਂ ਉੱਥੇ ਜਮਾਂ ਤੁਹਾਨੂੰ ਲਾਈਵ ਦਿਖਾ ਰਹੇ ਵੀਡੀਓਆਂ ਤੇ। ਬਾਈ ਦੇਖੋ ਸੰਗਤ ਪੂਰੀ ਆਈ ਹੋਈ ਹੈਗੀ, ਤੇ ਬੰਨੇ ਨੂੰ ਬੰਨਣ ਦੀ ਪੂਰੀ ਕੋਸ਼ਿਸ਼ ਕਰੀ ਜਾਂਦੇ ਹੈਗੇ, ਬਾਕੀ ਬੰਨ ਲੈਣਗੇ ਬਾਈ। ਤੇ ਆਹ ਦੇਖੋ ਸਾਹਮਣੇ ਤੇ ਪੂਰਾ ਬਾਈ ਇਕਜੁੱਟ ਹੋ ਕੇ ਸਾਰੇ ਵੀਰ ਹਨਾ, ਤੇ ਸਾਰੇ ਸਾਰੇ ਆਪਣਾ ਬੰਨ ਬੰਨੀ ਜਾਂਦੇ ਹੈਗੇ ਵੀਰ ਰਲ ਕੇ, ਤੇ ਘਾਹ ਫੂਸ ਲਈ ਜਾਂਦੇ ਉੱਧਰੋਂ, ਜਿਹੜੇ ਵੀ ਵਿੱਚੋਂ ਕੇਲੀਆਂ ਕੂਲੀਆਂ ਹੀ ਆਉਂਦੀਆਂ ਬਾਈ ਖਿੱਚ ਕੇ ਲੈ ਜਾ ਕੇ ਉੱਥੇ ਬੰਨ ਤੇ ਬੰਨ ਬੰਨਣ ਦੀ ਕਰੀ ਜਾਂਦੇ ਕੋਸ਼ਿਸ਼।
ਅੱਜ ਉਹ ਹੱਥਾਂ ਨੂੰ ਗੋਲੀ ਪਾਣੀ
ਤੇ ਜੇਕਰ ਆਪਾਂ ਗੱਲ ਕਰੀਏ ਤਾਂ ਪੂਰਾ ਪਰਲੇ ਪਾਸੋਂ ਦੇਖੋ ਪੂਰਾ ਸਾਰਾ ਕੁਝ ਡੁਬੋ ਰੱਖਿਆ ਹੈਗਾ। ਤੇ ਬਾਕੀ ਬਹੁਤ ਬਈ ਉੱਧਰ ਹੜ੍ਹ ਵਾਲਾ ਕੰਮ ਹੋ ਗਿਆ ਇੱਕ ਤਰ੍ਹਾਂ ਦਾ, ਇੱਕ ਦਰਿਆ ਹੀ ਖਿੰਡ ਗਿਆ ਹਨਾ ਇਹ ਪਰਲੇ ਪਾਸੇ ਜਾ ਕੇ, ਤੇ ਤੇ ਪੂਰਾ ਨੁਕਸਾਨ ਕਰੂਗਾ ਪਰਲੇ ਪਾਸੇ ਜਾ ਕੇ। ਤੇ ਤਾਂ ਹੀ ਕਰਕੇ ਬਈ ਪਰਲੇ ਆਪਾਂ ਤੁਹਾਨੂੰ ਪਹਿਲਾਂ ਵਾਲੇ ਬਲੌਗ 'ਚ ਤੁਸੀਂ ਦੇਖ ਸਕਦੇ ਹੋ ਜਾ ਕੇ, ਬੰਨੇ ਤਕੜੇ ਕਰੀ ਜਾਂਦੇ ਹੈਗੇ ਬਾਈ ਸਾਰੇ ਉੱਧਰਲੇ ਪਾਸਿਓਂ। ਤੇ ਦੇਖੋ ਹੜ੍ਹ ਆਇਆ ਹੈਗਾ ਤੇ ਸਾਰਾ ਕੁਝ ਡੁਬੋਤਾ ਤੇ ਸਾਰਾ ਸਾਰੀ ਫਸਲ ਕਰਤੀ ਖਰਾਬ ਉਧਰਲੇ ਪਾਸੇ, ਜਿਹੜੇ ਪਾਸੇ ਘਰ ਘਰ 'ਚ ਵੜ ਗਿਆ ਪਾਣੀ, ਘਰ ਨੂੰ ਕਰ ਦੂ ਤਬਾਹ ਇਹ। ਤੇ ਬਾਕੀ ਬਈ ਆਪੋ ਆਪ ਦੇ ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਆਪੋ ਆਪ ਦੀ ਸੁਰੱਖਿਆ ਕਰੋ ਹਨਾ, ਕਿਵੇਂ ਕਰੋ, ਤੇ ਇੱਕ ਦੂਜੇ ਨਾਲ ਹੁਣ ਹੈਗਾ ਟਾਈਮ ਆਪਣਾ ਇੱਕ ਦੂਜੇ ਦੇ ਨਾਲ ਮੋਢਾ ਮੋਢੇ ਦੇ ਨਾਲ ਮੋਢਾ ਲਾਉਣ ਦਾ, ਤਾਂ ਹੁਣ ਆਪਾਂ ਇੱਕ ਦੂਜੇ ਨਾਲ ਖੜੀਏ। ਤੇ ਆਹ ਦੇਖੋ ਬਾਈ, ਤੇ ਇੱਕ ਛੋਟੀ ਤੋਂ ਲੈ ਕੇ ਵੱਡੀ ਉਮਰ ਦੇ ਸਾਰੇ ਬੰਦੇ ਇੱਕ ਦੂਜੇ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਹੈਗੇ, ਤੇ ਬੰਨ ਬੰਨਣ ਦੀ ਕਰੀ ਜਾਂਦੇ ਕੋਸ਼ਿਸ਼। ਤੇ ਦੇਖੋ ਕਿਵੇਂ ਸਿਰ ਤੇ ਕੱਟੇ ਧਾਤਰ ਲੈ ਕੇ ਜਾਂਦੇ ਆ। ਉਹ ਸਾਹਮਣੇ ਵਾਲੇ ਪਾਸਿਓਂ ਬੰਨਾ ਟੁੱਟਿਆ ਹੋਇਆ ਹੈਗਾ। ਆਹ ਦੇਖੋ ਬਈ ਸਾਰੇ ਬੰਨਾ ਬੰਨਣ ਦੀ ਪੂਰੀ ਕੋਸ਼ਿਸ਼ ਕਰੀ ਜਾਂਦੇ ਗੇ, ਇੱਕ ਇੱਕ ਬੰਦੇ ਦਾ ਸਹਿਯੋਗ ਆ ਬੰਨਾ ਬੰਨਣ ਦੇ ਨਾਲ।
ਤੇ ਪਰਲੇ ਪਾਸੇ ਜੇਕਰ ਆਪਾਂ ਗੱਲ ਕਰੀਏ ਤਾਂ ਸਾਰਾ ਕੁਛ ਨਾਸ਼ ਕਰਤਾ ਹਨਾ, ਜਿੱਥੇ ਜਿੱਥੇ ਪਾਣੀ ਵਗ ਗਿਆ। ਤੇ ਪਾਣੀ ਬੰਨਣ ਦੀ ਪੂਰੀ ਕੋਸ਼ਿਸ਼ ਕਰੀ ਜਾਂਦੇ ਹੈਗੇ ਬਾਈ। ਪਿੰਡ ਨਾਗੋ ਕੀ ਖੜੇ ਆ ਤੇ ਪਰਲੇ ਪਾਸੇ ਜਿਹੜਾ ਪਿੰਡ ਇਧਰਲੇ ਪਾਸੇ ਰਹਿੰਦਾ ਪਨਿਹਾਰੀ ਤੇ ਇਧਰਲੇ ਪਾਸੇ ਨੇਜਾ ਡੇਲਾ ਤੇ ਮੱਲਿਆਣਾ, ਹੋਰ ਕਈ ਪਿੰਡਾਂ ਨੂੰ ਵੀ ਨੁਕਸਾਨ ਪਹੁੰਚਾ ਸਕਦਾ ਗਾ। ਗਾਹਾਂ ਜਾ ਕੇ ਇਹ ਆਪਣੇ ਸਰਸੇ ਦੇ ਵਿੱਚ ਵੀ ਟੱਚ ਕਰੂਗਾ ਤੇ ਕਿਉਂਕਿ ਜੇ ਨਾ ਬੰਨਿਆ ਗਿਆ ਇਹ ਬੰਨਾ ਤੇ ਤਾਂ ਕਰਕੇ ਸਾਰੇ ਵੀਰ ਲੱਗੇ ਪਏ ਹੈਗੇ ਤੇ ਵੀ ਵੱਧ ਤੋਂ ਘੱਟ ਤੋਂ ਘੱਟ ਨੁਕਸਾਨ ਹੋਵੇ ਤੇ ਜਲਦੀ ਤੋਂ ਜਲਦੀ ਵੀ ਬੰਨਿਆ ਜਾਵੇ ਬੰਨਾ, ਤਾਂ ਕਰਕੇ ਵੀਰ ਸਾਰੇ ਲੱਗੇ ਪਏ ਹੈਗੇ। ਬਸ ਪਰਮਾਤਮਾ ਸ਼ਾਂਤੀ ਬਖਸ਼ੇ ਹੈ ਨਾ। ਬਸ ਪਰਮਾਤਮਾ ਬਹੁਤ ਘਾਟਾ ਪੈ ਗਿਆ ਤੇ ਹੋਰ ਨਾ ਘਾਟਾ ਪੈਣ ਦੀ, ਤੂੰ ਹੀ ਹੈ ਦਾਤਿਆ। ਬਸ ਆਪਾਂ ਤਾਂ ਦੁਆ ਵੀ ਦੁਆ ਕਰਦੇ ਆਂਗੇ ਵੀ ਜਲਦੀ ਤੋਂ ਜਲਦੀ ਬੰਨਾ ਬੰਨਿਆ ਜਾਵੇ ਤੇ ਇੱਕ ਇੱਕ ਬੰਦੇ ਵੀਰ ਦੀ ਮਿਹਨਤ ਪੱਲੇ ਪੈ ਜੇ, ਫੇਰ ਹੀ ਜਾ ਕੇ ਕੋਈ ਕਿਰਪਾ ਹੋਊਗੀ।
ਰਫ਼ਤਾਰ ਤੇ ਚਾਲ
ਜੇਕਰ ਆਪਾਂ ਪਾਣੀ ਦੀ ਗੱਲ ਕਰੀਏ ਤਾਂ ਪਾਣੀ ਦੀ ਰਫ਼ਤਾਰ ਅੱਜ ਵੀ ਓਨੀ ਤੇਜ਼ ਹੀ ਆ ਤੇ ਬਸ ਆ ਬੰਨਾ ਟੁੱਟਣ ਦੇ ਨਾਲ ਤਾਂ ਕਰਕੇ ਥੋੜ੍ਹੀ ਜਿਹੀ ਨਾਲੀ ਊਣੀ ਹੋ ਗਈ ਤੇ ਬੱਦਲ ਬੱਦਲ ਵੀ ਬਣੀ ਜਾਂਦੇ ਗੇ। ਤੇ ਸ਼ਾਮ ਨੂੰ ਅੱਜ ਤੇ ਕੱਲ੍ਹ ਕੱਲ੍ਹ ਵੀ ਬਾਰਿਸ਼ ਪੈ ਗਈ ਤੇ ਅੱਜ ਵੀ ਬਾਰਿਸ਼ ਦੱਸੀ ਹੈਗੀ ਦੁਪਹਿਰ ਤੋਂ ਬਾਅਦ, ਤੇ ਕੱਲ੍ਹ ਨੂੰ ਵੀ ਦੱਸੀ ਹੈ। ਕਹਿੰਦੇ ਪਿੱਛੇ ਜੇਕਰ ਆਪਾਂ ਗੱਲ ਹੋਰ ਕਰੀਏ ਤਾਂ ਪਿੱਛੇ ਕਹਿੰਦੇ ਚਾਂਦਪੁਰੇ ਕੋਲੇ ਹਜੇ ਪਾਣੀ ਆਉਣ ਵਾਲਾ, ਕਹਿੰਦੇ ਦੋ ਫੁੱਟ ਪਾਣੀ ਹਜੇ ਹੋਰ ਚੜੂਗਾ। ਤੇ ਬਾਕੀ ਪਰਮਾਤਮਾ ਰੱਬ ਰਾਖਾ ਸਭ ਦਾ।
ਇਹਨੇ ਸੌ ਫੁੱਟ ਕਵਰ ਕਰ ਲਿਆ ਤੇ ਪਾਣੀ ਦੀ ਰਫ਼ਤਾਰ ਫਰਕ ਖਾਸੀ ਹੋ ਗਈ।
ਲੋ ਬਈ ਮਿੱਤਰੋ, ਤੇ ਅੱਜ ਆਪਾਂ ਖੜੇ ਆਂਗੇ ਪਿੰਡ ਨਾਗੋ ਕੀ ਹਨਾ। ਇੱਧਰਲੇ ਪਾਸੇ ਰਹਿੰਦਾ ਨਾਗੋ ਆ ਸਾਹਮਣੇ ਪਿੰਡ ਹੈਗਾ ਤੇ ਇੱਧਰਲੇ ਪਾਸੇ ਰਹਿੰਦਾ ਪੰਡਿਆਰੀ ਪਿੰਡ ਤੇ ਇੱਧਰ ਨੇਜਾ ਡੇਲਾ ਤੇ ਹੋਰ ਵੀ ਕਈ ਪਿੰਡ ਹੈਗੇ, ਮੱਲਿਆਂ ਵਾਲਾ ਹਨਾ ਲਾ ਲਓ। ਤੇ ਆ ਸਾਹਮਣੇ ਟੁੱਟ ਰਹੀ ਘੱਗਰ ਤੇ ਇਹ ਟੁੱਟੀ ਸੀ ਕੱਲ ਸ਼ਾਮ ਜੇ ਨੂੰ। ਤੇ ਤੁਸੀਂ ਦੇਖ ਸਕਦੇ ਹੋ ਕਿ ਬਾਈਆਂ ਦਾ ਪੂਰਾ ਜ਼ੋਰ ਲੱਗਿਆ ਪਿਆ ਹੈਗਾ ਪਰਲੇ ਪਿੰਡ ਭਨਿਆਰੀ ਵਾਲਿਆਂ ਦਾ ਤੇ ਹੋਰ ਕਈ ਸੇਵਾਦਾਰਾਂ ਦਾ ਹਨਾ। ਤੇ ਦੇਖੋ ਕਿਹੜੇ ਹਿਸਾਬ ਨਾਲ ਟੁੱਟੀ ਹੈ, ਘੱਟੋ ਘੱਟ ਕਹਿੰਦੇ ਸੌ ਫੁੱਟ ਦਾ ਇਹ ਪਾੜ ਹੈਗਾ ਗਾ ਤੇ ਸੌ ਫੁੱਟ ਪਾੜ ਦੇ ਵਿੱਚ ਘੱਗਰ ਦਾ ਜਿਹੜਾ ਸਾਰਾ ਪਾਣੀ ਹੈਗਾ ਉਹ ਪਰਲੇ ਪਾਸੇ ਨੇਜਾ ਡੇਲਾ ਫਰਮਾਈ ਕਨੀ ਜਾਈ ਜਾਂਦਾ ਸਾਰਾ ਪਾਣੀ। ਤੇ ਇਹ ਪਾਣੀ ਤੇ ਬਹੁਤ ਨੁਕਸਾਨ ਕਰ ਸਕਦਾ ਜਗ੍ਹਾ ਜਿਹੜੇ ਜੇ ਜੇ ਇਹ ਨਾ ਬੰਨਿਆ ਗਿਆ। ਤੇ ਸਾਰੇ ਵੀਰ ਤਾਂ ਕਰਕੇ ਲੱਗੇ ਪਏ ਹੈਗੇ, ਸੇਵਾਦਾਰ ਸਾਰੇ ਲੱਗੇ ਪਏ ਹੈਗੇ ਤੇ ਗੱਟਿਆਂ ਦੇ ਨਾਲ ਤੇ ਹੋਰ ਝਾੜੂ ਝਾੜੀ ਫੂਸਾਂ ਨਾਲ ਤੇ ਪਾਣੀ ਰੋਕ ਕੇ ਪਿੱਛੇ ਗੱਟਿਆਂ ਦੇ ਬੰਨ੍ਹ ਲਾਉਂਦੇ ਆ ਹਨਾ। ਤੇ ਕਿਵੇਂ ਨਾ ਕਿਵੇਂ ਕਰਕੇ ਇਹ ਬੰਨ੍ਹ ਰੋਕਣ ਦੀ ਕੋਸ਼ਿਸ਼ ਕਰੀ ਜਾਂਦੇ ਹੈਗੇ ਸਾਰੇ ਵੀਰ ਤੇ ਪੂਰਾ ਨੁਕਸਾਨ ਕਰੂਗਾ ਜੇ ਇਹ ਬੰਨ੍ਹ ਨਾ ਰੋਕਿਆ ਗਿਆ, ਕਿਉਂਕਿ ਇਹ ਮਾੜਾ ਮੋਟਾ ਕੁਛ ਨਾ ਕੁਛ ਕਹਿ ਸਕਦੇ ਹਾਂ, ਆਪਣਾ ਪੁੱਠਾ ਮੁੜ ਕੇ ਵੀ ਪਾਣੀ ਆਈ ਜਾਂਦਾ ਹੈਗਾ। ਤੇ ਪਰਲੇ ਪਾਸੇ ਪੂਰਾ ਜੇ ਨਾ ਰੋਕਿਆ ਗਿਆ ਇਹ ਤੇ ਸਰਸੇ ਦੇ ਕੋਲ ਜਿਹੜਾ ਪਟਰੀ ਪੁਟਰੀ ਤੇ ਕਹਿੰਦੇ ਹੈਗੇ ਬਾਈ, ਆਪਾਂ ਗੱਲ ਸੁਣਨ ਚ ਆਈ ਸੀਗੀ, ਕਹਿੰਦੇ ਪਟਰੀ ਦੇ ਜਮਾਂ ਨਾਲ ਜਾ ਕੇ ਪਾਣੀ ਲੱਗ ਜੂਗਾ ਇਹ ਤੇ ਬਹੁਤ ਨੁਕਸਾਨ ਭਾਰੀ ਕਰ ਸਕਦਾ ਗਾ ਜੇ ਨਾ ਬੰਨ ਰੋਕਿਆ ਗਿਆ। ਤੇ ਬਾਈਆਂ ਦੀ ਬਾਈ ਹਿੰਮਤ ਦੇਖੋ, ਘੱਗਰ ਦਰਿਆ ਦੇ ਜਮਾਂ ਵਿੱਚ ਟੰਬੇ ਲਾ ਕੇ ਗੁੱਡ ਕੇ ਖੜੇ ਹੋਏ ਹੈਗੇ ਤੇ ਲਾਸ ਪਾਈ ਹੋਈ ਹੈ ਬਾਈਆਂ ਨੇ, ਤਾਂ ਪੂਰਾ ਪੱਕਾ ਪ੍ਰਬੰਧ ਕਰਿਆ ਗਿਆ ਹੈਗਾ।
ਤੇ ਹੌਲੀ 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 ਕਰਕੇ ਬਾਈ ਸੇਵਾਦਾਰ ਬਹੁਤ ਹੈਗੇ ਤੇ ਕਿਵੇਂ ਨਾ ਕਿਵੇਂ ਕਰਕੇ ਬਾਈ ਬੰਨਾ ਲਾਈ ਜਾਂਦੇ ਗੇ ਬਾਈ, ਪੂਰੀ ਹਿੰਮਤ ਦਿਖਾਈ ਜਾਂਦੇ ਆਪਣੀ ਹਨਾ। ਤੇ ਬਾਕੀ ਵਾਹਿਗੁਰੂ ਸੱਚੇ ਪਾਤਸ਼ਾਹ ਇਹਨਾਂ ਤੇ ਮਿਹਰ ਕਰੇ ਤੇ ਬੰਨ ਛੇਤੀ ਤੋਂ ਛੇਤੀ ਬੰਨਿਆ ਜਾਵੇ ਤਾਂ ਕਿ ਵੀ ਬਹੁਤਾ ਨੁਕਸਾਨ ਨਾ ਹੋ ਹੋ ਜਾਵੇ। ਬਸ ਵਾਹਿਗੁਰੂ ਅੱਗੇ ਹੀ ਅਰਦਾਸ ਕਰੋ ਸਾਰੇ ਜਾਣੇ ਆਪਣੇ ਪਰਮਾਤਮਾ ਅੱਗੇ ਵੀ ਤਾਂ ਕਿ ਬੰਨ ਜਲਦੀ ਤੋਂ ਜਲਦੀ ਬੰਨਿਆ ਜਾਵੇ। ਤੇ ਬਾਕੀ ਇਹਨਾਂ ਦੀ ਹਿੰਮਤ ਨੂੰ ਸਲਾਮ ਆ ਬਾਈ। ਤੇ ਬਾਕੀ ਸਾਰੇ ਵੀਰ ਇੱਧਰ ਨਾਗੋ ਵਾਲੇ ਆਪਾਂ ਬੰਨ ਤੇ ਨਾਗੋ ਵਾਲੀ ਸਾਈਡ ਖੜੇ ਹੈਗੇ ਆ, ਬੱਚੇ ਸਾਰੇ ਖੜੇ ਹੈਗੇ।
ਏਆਈ ਨਾਲ ਪਤਾ ਨਹੀਂ ਕਿਵੇਂ ਬਣਾਉਂਦੇ ਵੀਡੀਓ ਕੀ ਯਾਰ ਹਨਾ ਇਹ। ਉਹ ਫੇਕ ਹੀ ਹੁੰਦੀਆਂ ਨਾ।
ਉਹ ਏਆਈ ਨਾਲ ਮੈਂ ਕਿਤੇ ਮਗਰਮੱਛ ਆ ਗਿਆ, ਫਲਾਨਾ ਆ ਗਿਆ। ਉਹ ਜਿਹੜੀ ਮੱਛੀ ਕੁੜੀ ਮੱਛੀ ਜੀ ਖਾ ਖਾ ਲਈ ਜਿਹਨੂੰ ਕਹਿੰਦੇ, ਠੀਕ ਹੀ ਸੀ ਉਹ ਦੇਖ।
ਉਹ ਫੇਕ ਹੀ ਸੀ। ਉਹ ਲੋਕਾਂ ਨੇ ਵਾਇਰਲ ਕਰਤੀ, ਫੇਕ ਸੀ
ਇੱਕ ਜਿਹੜਾ ਡੈਮ ਚੋਂ ਪਾਣੀ ਛੱਡਦੇ, ਉਹ ਜ਼ਰੂਰ ਐਵੇਂ ਕਹਿ ਉੱਠਦਾ ਉੱਤੇ ਜਾ ਕੇ।
ਉਹਦਾ ਪ੍ਰੈਸ਼ਰ ਆਇਆ।
वो तो बनाया होता है ना, वो ऐसे बनाया होता है।
ਬਾਈ ਕਹਿੰਦੇ ਸਾਰੇ ਕਹਿੰਦੇ ਸਵੇਰ ਦੇ ਦਸ ਕੁ ਵਜੇ ਦੇ ਬਾਈ ਲੱਗੇ ਹੋਏ ਹੈਗੇ ਤੇ ਬੰਨੀ ਜਾਂਦੇ ਹੈਗੇ ਬੰਨਾ ਤੇ ਪੂਰਾ ਜ਼ੋਰ ਸ਼ੋਰ ਲੱਗਿਆ ਹੋਇਆ ਬਾਈਆਂ ਦਾ ਪੂਰਾ। ਤੇ ਬੱਚੇ ਤੋਂ ਲੈ ਕੇ ਹਨਾ, ਜਿਵੇਂ ਪਹਿਲਾਂ ਤੁਹਾਨੂੰ ਆਪਾਂ ਗੱਲ ਦੱਸੀ ਹੈਗੀ, ਤੇ ਬੱਚੇ ਤੋਂ ਲੈ ਕੇ ਬਾਈ ਵੱਡੇ ਬੁੱਢੇ ਬੰਦੇ ਤੱਕ ਵੀ ਕਹਿ ਸਕਦੇ ਹਾਂ ਆਪਾਂ, ਤੇ ਮੋਢੇ ਤੇ ਗੱਟਾ ਹੋਊਗਾ। ਜੇ ਤੁਸੀਂ ਸਾਹਮਣੇ ਦੇਖੋ ਜ਼ੂਮ ਕਰਕੇ ਤੁਹਾਨੂੰ ਮੈਂ ਦਿਖਾਉਣਾਗਾ। ਤੇ ਪਰਲੇ ਪਾਸੇ ਘੱਗਰ ਦੀ ਮਾਰ ਕਹਿੰਦੇ ਦਸ ਕਿਲੋਮੀਟਰ ਤੱਕ ਮਾਰ ਕਰ ਗਈ ਕਹਿੰਦੇ ਇਹ ਦਸ ਕਿਲੋਮੀਟਰ ਦੂਰ ਇੱਧਰ ਸਾਹਮਣੇ ਪਾਸੇ ਨੇਜੇ ਡੇਲੇ ਵਾਲੇ ਪਾਸੇ ਕਹਿੰਦੇ ਪਾਣੀ ਦਾ ਕਹਿੰਦੇ ਮਾਰ ਮਾਰ ਗਿਆ। ਤੇ ਬਾਕੀ ਜੇਕਰ ਆਪਾਂ ਗੱਲ ਕਰੀਏ ਤੇ ਐਵੇਂ ਪਾਣੀ ਚੱਲਦਾ ਰਿਹਾ ਤਾਂ ਇਹ ਬਹੁਤ ਪਿੰਡਾਂ ਦੇ ਵਿੱਚ ਪਿੰਡਾਂ ਦੇ ਵਿੱਚ ਵੀ ਪਾਣੀ ਵੜ ਜੂਗਾ। ਕਹਿੰਦੇ ਨੇਜਾ ਡੇਲਾ ਦਸ ਫੁੱਟ ਕਹਿੰਦੇ ਪੰਦਰਾਂ ਫੁੱਟ ਕਹਿੰਦੇ ਉੱਚਾ ਗਾ, ਤੇ ਜੇ ਪਾਣੀ ਐਂ ਚੱਲਦਾ ਰਿਹਾ ਤਾਂ ਪਾਣੀ ਚੜ੍ਹ ਕੇ ਪਿੰਡਾਂ ਦੇ ਵਿੱਚ ਵੀ ਮਾਰ ਕਰ ਸਕਦਾ ਹੈਗਾ। ਤੇ ਖੇਤਾਂ ਨੂੰ ਤਾਂ ਇਹ ਇਹਨਾਂ ਨੇ ਫਸਲਾਂ ਦੇ ਸਾਰੀਆਂ ਫਸਲਾਂ ਕਰਤੀਆਂ ਤਬਾਹ ਹਨਾ। ਆਪਾਂ ਦੇਖ ਹੀ ਸਕਦੇ ਹਾਂ ਸਾਹਮਣੇ ਜਿਵੇਂ ਪਾਣੀ ਦੇਖੋ ਦਰਿਆ ਵਾਂਗੂ ਖੜਾ, ਝੀਲ ਵਾਂਗੂ ਪਾਣੀ ਖੜਾ ਹੈਗਾ ਇਹ ਦੇਖੋ। ਤੇ ਪਾਣੀ ਜਾਂਦਾ ਦੇਖੋ ਕਿਹੜੇ ਹਿਸਾਬ ਨਾਲ ਕਿੰਨੀ ਫਾਸਟ ਜਾਂਦਾ ਪਾਣੀ ਦੇਖੋ, ਇੰਨਾ ਪਾਣੀ ਫਾਸਟ ਜਾਂਦਾ ਹੈਗਾ ਪੁੱਛੋ ਨਾ। ਤੇ ਸੌ ਫੁੱਟ ਕਹਿੰਦੇ ਹੈਗੇ ਇਹ ਲਗਭਗ ਜਿਹੜਾ ਬੰਨ ਟੁੱਟਿਆ ਹੋਇਆ ਹੈਗਾ, ਸੌ ਫੁੱਟ ਬੰਨ ਟੁੱਟਿਆ ਹੋਇਆ ਇਹ। ਤੇ ਪਾਣੀ ਲਾਸ ਤੋਂ ਬਿਨਾਂ ਮਿੱਤਰੋ ਪਾਣੀ ਖਿੱਚ ਕੇ ਲੈ ਜੂ ਪਰਾਂ ਨੂੰ ਤੇ ਪੂਰਾ ਕੰਮ ਭੈੜਾ ਹੋ ਰਿਹਾ ਹੈਗਾ। ਤੇ ਧੰਨਾ ਵੀਰ ਹਨਾ ਜਿਹੜੇ ਲੱਗੇ ਪਏ ਹੈਗੇ ਬੰਨ ਬਣਾਉਣ ਵਾਸਤੇ, ਪੂਰੀ ਇਹਨਾਂ ਦੀ ਸੇਵਾ, ਇਹਨਾਂ ਦੀ ਸੇਵਾ ਹੀ ਤਾਰੂਗੀ ਇਹਨਾਂ ਨੂੰ।
ਇਹ ਵੀਰੇ ਕਿਤੇ ਜ਼ਿੰਦਗੀ 'ਚ ਕਿਸੇ ਤੁਸੀਂ ਦੇਖਿਆ ਟੁੱਟਿਆ ਕੋਈ ਸੰਨ ਯਾਦ ਹੋਵੇ ਤੁਹਾਡੇ ਕੋਈ?
ਇਹ ਸਰ ਸੰਨ ਉੱਨੀ ਸੌ ਪਚਾਨਵੇਂ ਚ ਟੁੱਟੇ ਆ।
ਅੱਛਾ, ਟੁੱਟਿਆ ਹੋਇਆ ਪਹਿਲਾਂ ਇਹ ਹੈ।
ਹਾਂਜੀ, ਇਹ ਵੀ ਇੱਥੋਂ ਟੁੱਟਿਆ ਸੀ ਆਪਣੇ ਆ ਜਿੱਥੇ ਖੜੇ ਆ ਨਾ,
ਜਿੱਥੇ ਖੜੇ ਆਪਾਂ। ਹਾਂ,
ਹਾਂਜੀ।
ਐਸਾ ਹੀ ਟੁੱਟਿਆ ਹੋਇਆ।
ਇੱਥੋਂ ਟੁੱਟਿਆ ਮੈਂ।
ਆ ਕਿੱਥੋਂ ਰਸਤਾ ਅਟੈਚ ਹੁੰਦਾ ਹੈਗਾ?
ਨਹੀਂ ਨਹੀਂ, ਆ ਜਿਵੇਂ ਆਹ ਸਕੂਟਰੀ ਆਈ ਜਾਂਦੀ ਆ ਇੱਥੋਂ।
ਠੀਕ ਹੈ ਜੀ, ਠੀਕ ਆ, ਨਾਲ ਹੀ।
ਹਾਂਜੀ ਹਾਂਜੀ, ਇੱਥੋਂ ਸੌ ਮੀਟਰ ਦੂਰ।
ਤੇ ਪਿੰਡ 'ਚ ਇੰਨਾ ਪਾਣੀ ਲੱਗ ਗਿਆ ਸੀ ਹੈਂ,
ਹਾਂਜੀ, ਪਿੰਡ ਦੇ ਚਾਰੋਂ ਮੇਰ ਪਾਣੀ ਸੀਗਾ।
ਚਾਰ ਚੁਫੇਰੇ,
ਫਸਲਾਂ ਸਾਰੀਆਂ ਮਰ ਗਈਆਂ ਹੋਣਗੀਆਂ।
ਹਾਂਜੀ, ਫਸਲਾਂ ਸਾਰੀਆਂ ਸੱਤ ਨੂੰ ਨਾ ਆਪਣਾ
ਤੇ ਪਿੰਡ ਦੇ ਵਿੱਚ
ਹਾਂਜੀ।
ਸੂਆ ਪੈਂਦਾ, ਉਦੋਂ ਪਿੱਛੇ ਪਿੱਛੇ ਸਾਰੀ ਫਸਲਾਂ ਬਰਬਾਦ ਹੋ ਗਈਆਂ।
ਤੇ ਪਿੰਡ ਦੇ ਵਿੱਚ ਪਾਣੀ ਵੜ ਗਿਆ ਸੀ ਕਿ ਨਹੀਂ?
ਪਿੰਡ ਦੇ ਬਾਹਰ ਬਾਹਰ ਸੀ।
ਠੀਕ ਆ,
ਇਹ ਪਿੰਡ ਵੀ ਪਹਿਲਾਂ ਦਿਨੋਂ ਉੱਚਾ ਕਿ ਬਾਅਦ ਚ ਉੱਚਾ ਕਰਿਆ ਇਹ?
ਨਹੀਂ, ਵੈਸੇ ਤਾਂ ਉੱਚਾ ਆ, ਹਰ ਸਾਲ ਜਿਵੇਂ ਮ- ਮਕਾਨ ਪੈਂਦੇ ਉਵੇਂ ਇਹ ਉਚਾਈ ਕਰੀ ਜਾਂਦੀ ਹਰੇਕ।
ਹਾਂਜੀ, ਠੀਕ ਹੈ ਜੀ।
ਠੀਕ ਆ।
ਹਾਂ,
ਉਵੇਂ ਹੌਲੀ ਹੌਲੀ ਮਕਾਨ ਜਿਵੇਂ ਜਿਵੇਂ ਉੱਚੇ ਪਈ ਜਾਂਦੇ ਉਵੇਂ ਉਵੇਂ ਉੱਚਾ ਹੋਈ ਜਾਂਦਾ।
ਹਾਂਜੀ ਹਾਂਜੀ, ਹਰ ਹਰ ਸਾਲ ਜਿਵੇਂ ਕੋਈ ਮਕਾਨ ਪਾਉਂਦਾ ਨਾ।
ਇਹ ਪਾਣੀ ਕਿਸੇ ਪਿੰਡ ਨੂੰ ਮੂਵ ਕਰਿਆ ਸੀ ਕਿ ਇੱਥੇ ਖੇਤਾਂ 'ਚ ਹੀ, ਇੱਥੇ ਹੀ ਇੱਥੇ ਹੀ ਖੜਾ ਰਿਹਾ?
ਨਹੀਂ ਜੀ, ਇੱਥੇ ਬਸ ਇੱਥੇ ਹੀ। ਹਾਂਜੀ ਹਾਂਜੀ ਹਾਂਜੀ, ਆਪਣੇ
ਕਿੰਨੇ
ਇੱਥੇ ਹੀ ਗੇੜਾ ਪਾ ਕੇ
ਇੱਥੇ ਨਾ ਸੂਆ
ਸਾਲ ਖੜ
ਇੱਥੇ ਮੁੜ ਜਾਂਦਾ ਨਾਲੀ 'ਚ।
ਪੈਂਦਾ ਇੱਥੋਂ ਕਿਲੋ ਕਿਲੋਮੀਟਰ ਦੂਰ ਹੈ, ਉਹਦੇ ਨਾਲ ਲੱਗ ਗਿਆ, ਉਹ ਤੁਰ ਤੇ ਅੱਗੇ ਨਹਿਰ ਤੇ ਹੀ ਵਗ ਗਿਆ ਸੀ।
ਹਾਂਜੀ। ਤੇ ਸੰਘਰਸ਼ ਫਿਰ ਤੁਸੀਂ ਕਰਿਆ ਪੂਰਾ ਬੰਨੇ ਤੇ ਉਹਤੇ
ਹਾਂਜੀ, ਉਹ ਬਾਹਰਲੇ ਬੰਨੇ ਤੇ ਸੰਘਰਸ਼ ਜਾਰੀ ਰਿਹਾ ਜੀ।
ਬੰਨਦਾ ਸੀ ਚੱਲ ਵਗਦਾ?
ਜਿਵੇਂ ਆਪਣੇ ਪਿੰਡ ਦੇ ਵਿੱਚ ਬਾਂਧ ਬੰਨਤਾ ਵੀ ਅੰਦਰ ਪਾਣੀ ਪ੍ਰਵੇਸ਼ ਨਾ ਕਰੇ।
ਉਹ ਅੱਛਾ, ਉਹ ਸੈਕਿੰਡ ਰਿੰਗ ਬੰਨ ਆ।
ਠੀਕ ਆ, ਉਹ ਸੈਕਿੰਡ, ਹਾਂ।
ਅੱਛਾ, ਇੱਥੇ ਤਾਂ ਆਏ ਨਹੀਂ ਫਿਰ, ਇੱਥੋਂ ਤੱਕ ਤਾਂ ਪਹੁੰਚ ਨਹੀਂ ਹੁੰਦੇ।
ਫੇਰ ਜਿਵੇਂ ਜਿਵੇਂ ਬਰਾਬਰ ਪਾਣੀ ਹੋ ਕੇ ਵਾਪਸੀ ਹੋ ਗਿਆ ਸੀ।
ਠੀਕ ਹੈ ਜੀ।
ਠੀਕ ਹੈ, ਠੀਕ ਹੈ ਜੀ।
ਕਿਹੜਾ ਵੀਰੇ ਆਹ ਬੰਨ ਟੁੱਟ ਰਿਹਾ ਸਾਹਮਣੇ, ਇਹ ਤੁਹਾਨੂੰ ਕਿਤੇ ਲੱਗਦਾ ਵੀ ਨਾਲੀ ਚ ਦੁਬਾਰੇ ਪੁੱਠਾ ਵੜੂ ਪਾਣੀ ਕਿਤੋਂ ਇਹ?
ਇਹ ਦੇਖੋ ਜੀ, ਜਿਵੇਂ ਧਾਰ ਤੋਂ ਧਾਰ ਤੋਂ ਨੀਵੇਂ ਵਾਲੀ
ਕਿੱਥੋਂ ਜੀ?
ਹਵਾਈ ਅੱਡੇ ਕੋਲੇ ਜੀ।
ਅੱਛਾ, ਉੱਥੋਂ ਦੁਬਾਰੇ ਨਾਲੀ ਚ ਪੈਣ ਲੱਗ ਜੂ ਪੁੱਠਾ ਹੈ।
ਉੱਥੇ ਗੱਡੀ ਲੈਣੀ।
ਹਾਂਜੀ।
ਉੱਥੋਂ ਪੈ ਗਈ।
ਲੈ ਬਈ ਸਰਸੇ ਜਾ ਕੇ ਹੈ ਨਾਲੀ ਦੇ ਵਿੱਚ ਅਟੈਚ ਦੁਬਾਰੇ ਹੋ ਸਕਦਾ ਇਹ ਪਾਣੀ ਜੇ ਐਂ ਚੱਲਦਾ ਰਿਹਾ ਤਾਂ।
ਪਰਮਾਤਮਾ ਨੇ ਭਾਈ ਇੱਧਰ ਬੱਦਲਾਂ ਵਾਲਾ ਦੁਬਾਰਾ
ਠੀਕ ਆ। ਤੇ ਇਧਰਲੇ ਪਾਸੇ ਮਿੱਤਰੋ ਜੇ ਆਪਾਂ ਗੱਲ ਕਰੀਏ ਤਾਂ ਮੀਂਹ ਵੀ ਅੱਤ ਤੇ ਪੂਰੀ ਮਚਾ ਰੱਖੀ ਆ ਮੀਂਹ ਨੇ ਵੀ। ਤੇ ਆਹ ਦੇਖੋ ਜਿਹੜੇ ਹੁਣ ਬਾਈ ਮਸਾਂ ਲੱਗੇ ਸੀ ਬੰਨ ਬੰਨਣ ਤੇ ਹੁਣ ਮੀਂਹ ਆ ਗਿਆ, ਤੇ ਮੈਨੂੰ ਲੱਗਦਾ ਬਾਈ ਮੀਂਹ ਦੇ ਵਿੱਚ ਵੀ ਬੰਨ ਬੰਨਣਗੇ ਹਨਾ, ਫੇਰ ਹੀ ਜਾ ਕੇ ਇਹ ਮੋਰਚਾ ਜਿੱਤਿਆ ਜਾਊਗਾ। ਤੇ ਸਾਰੇ ਵੀਰਾਂ ਦੀ ਏਕਤਾ ਦੇ ਨਾਲ ਹੀ ਆ। ਸਾਹਮਣੇ ਦੇਖੋ ਬਾਈ ਜਿਵੇਂ ਗੱਟੇ ਧਰ ਮੋਢਿਆਂ ਧਰ ਕੇ ਲਿਆਉਂਦੇ, ਬਾਈਆਂ ਦੀ ਪੂਰੀ ਹਿੰਮਤ ਹੈਗੀ। ਇਹ ਹਿੰਮਤ ਦੇ ਨਾਲ ਹੀ ਬਾਈ ਬੰਨ ਬੰਨਣਗੇ ਤੇ ਬੰਨ ਸਕਦੇ ਆ ਬਾਈ ਪੂਰਾ। ਤੇ ਜੇਕਰ ਆਪਾਂ ਗੱਲ ਕਰੀਏ ਤੇ ਸਾਹਮਣੇ ਦੇਖੋ ਬਾਈ ਮੀਂਹ ਪੂਰਾ ਆਉਂਦਾ।